ਇੱਕ ਦਿਨ ਰਾਜਾ ਸ਼ਿਕਾਰ ਖੇਡਦਾ ਖੇਡਦਾ ਜੰਗਲ ਦੇ ਵਿੱਚ ਗਿਆ ਤਾਂ ਰਾਜੇ ਨੂੰ ਬਹੁਤ ਪਿਆਸ ਲੱਗੀ ਤੇ ਰਾਜੇ ਨੇ ਇੱਧਰ ਉੱਧਰ ਪਾਣੀ ਵੇਖਿਆ ਤਾਂ ਰਾਜੇ ਨੂੰ ਪਾਣੀ ਕਿਤੇ ਨਜ਼ਰ ਨਾ ਆਇਆ। ਆਖਰਕਾਰ ਰਾਜੇ ਨੂੰ ਇੱਕ ਲੁਹਾਰ ਦਾ ਘਰ ਨਜ਼ਰ ਆਇਆ ਤੇ ਰਾਜਾ ਉਹ ਲੁਹਾਰ ਦੇ ਘਰੇ ਪਾਣੀ ਪੀਣ ਗਿਆ ਤੇ ਲੁਹਾਰ ਨੇ ਰਾਜੇ ਨੂੰ ਬਹੁਤ ਠੰਡਾ ਪਾਣੀ ਪਿਆਇਆ। ਰਾਜਾ ਪਾਣੀ ਪੀ ਕੇ ਸੋਚਣ ਲੱਗਿਆ ਵੀ ਇਹ ਲੁਹਾਰ ਨੇ ਅੱਜ ਮੇਰੀ ਜਾਨ ਬਚਾਈ ਹੈ, ਮੈਂ ਇਹਨੂੰ ਅਮੀਰ ਕਰਦਾ ਤੇ ਇਹਨੂੰ ਵੀ ਸ਼ਾਹੂਕਾਰ ਕਰਦਾ। ਤਾਂ ਰਾਜੇ ਨੇ ਉਸ ਲੁਹਾਰ ਨੂੰ ਇੱਕ ਛੋਟਾ ਜਿਹਾ ਚੰਦਨ ਦਾ ਬਾਗ ਥਮਾਤਾ ਵੀ ਤੂੰ ਇਹਦੇ ਨਾਲ ਗੁਜ਼ਾਰਾ ਕਰ। ਲੇਕਿਨ ਉਹ ਜਿਹੜਾ ਲੁਹਾਰ ਸੀ, ਉਹਨੂੰ ਚੰਦਨ ਦੇ ਲੱਕੜ ਦਾ ਕੋਈ ਮੁੱਲ ਦਾ ਪਤਾ ਨਹੀਂ ਸੀ ਵੀ ਇਹ ਕਿੰਨੀ ਕੁ ਕੀਮਤੀ ਹੈ। ਲੁਹਾਰ ਦਾ ਕੰਮ ਸੀ ਵੀ ਲੱਕੜਾਂ ਵੱਢਣੀਆਂ, ਕੂਲੇ ਬਣਾ ਕੇ ਵੇਚ ਦੇਣਾ। ਤੇ ਰਾਜਾ ਉਹ ਲੁਹਾਰ ਨੂੰ ਬਾਗ ਦੇ ਕੇ ਆਪਦੇ ਰਾਜ ਮਹਿਲਾਂ ਵਿੱਚ ਆ ਗਿਆ ਤੇ ਉਹ ਲੁਹਾਰ ਨੇ ਕੀ ਕਰਿਆ, ਹੌਲੀ ਹੌਲੀ ਸਾਰਾ ਬਾਗ ਲੱਕੜਾਂ ਪਾੜ ਪਾੜ ਕੇ ਕੂਲੇ ਬਣਾ ਬਣਾ ਕੇ ਵੇਚਤਾ ਤੇ ਸਾਰਾ ਬਾਗ ਖਤਮ ਕਰਤਾ। ਇੱਕ ਦਿਨ ਰਾਜੇ ਨੇ ਸੋਚਿਆ ਵੀ ਅੱਜ ਉਹ ਲੁਹਾਰ ਨੂੰ ਦੇਖ ਕੇ ਆਈਏ ਵੀ ਕਿੰਨਾ ਕੁ ਅਮੀਰ ਹੋ ਗਿਆ ਤੇ ਕਿੰਨਾ ਕੁ ਸ਼ਾਹੂਕਾਰ ਬਣ ਗਿਆ। ਤੇ ਰਾਜਾ ਵਾਪਸ ਉਹ ਲੁਹਾਰ ਲਵੇ ਆਇਆ, ਲੇਕਿਨ ਉਹ ਲੁਹਾਰ ਦੀ ਪਹਿਲਾਂ ਵਰਗੀ ਹੀ ਸਥਿਤੀ ਸੀ ਤੇ ਉਹ ਉਦਾਂ ਹੀ ਕੰਮ ਕਰਦਾ ਸੀ। ਤਾਂ ਰਾਜਾ ਪੁੱਛਣ ਲੱਗਿਆ ਵੀ ਤੈਨੂੰ ਮੈਂ ਚੰਦਨ ਦਾ ਬਾਗ ਦਿੱਤਾ ਸੀ? ਤਾਂ ਉਹ ਲੁਹਾਰ ਕਹਿੰਦਾ ਵੀ ਮੈਂ ਤਾਂ ਉਹ ਕੋਲੇ ਬਣਾ ਬਣਾ ਕੇ, ਲੱਕੜਾਂ ਪਾੜ ਪਾੜ ਕੇ ਸਾਰਾ ਵੇਚਤਾ। ਤਾਂ ਰਾਜਾ ਕਹਿੰਦਾ, ਤੇਰੇ ਲਈ ਵੀ ਕੋਈ ਚੰਦਨ ਦੇ ਲੱਕੜ ਦੇ ਬਾਗ ਦੀ ਕੋਈ ਲੱਕੜੀ ਪਈ ਹੈ? ਤਾਂ ਲੁਹਾਰ ਕਹਿੰਦਾ, ਹਾਂ ਜੀ ਪਈ ਹੈ। ਤਾਂ ਉਹ ਅੰਦਰੋਂ ਜਾ ਕੇ ਇੱਕ ਛੋਟੀ ਜਿਹੀ ਲੱਕੜ ਦਾ ਟੁਕੜਾ ਲਿਆਇਆ ਤੇ ਰਾਜਾ ਕਹਿੰਦਾ, ਤੂੰ ਇਹ ਚੰਦਨ ਦੇ ਵਪਾਰੀ ਲਵੇ ਜਾ ਤੇ ਇਹਨੂੰ ਵੇਚ ਕੇ ਆ। ਤਾਂ ਲੁਹਾਰ ਚੰਦਨ ਦੇ ਵਪਾਰੀ ਲਵੇ ਗਿਆ ਤੇ ਉਹ ਲੱਕੜ ਨੂੰ ਜਦੋਂ ਵੇਚਣ ਲੱਗਿਆ ਤਾਂ ਵਪਾਰੀ ਨੇ ਉਹਨੂੰ ਬਹੁਤ ਸਾਰੇ ਪੈਸੇ ਦਿੱਤੇ। ਤਾਂ ਲੁਹਾਰ ਸੀ ਜਿਹੜਾ, ਉਹ ਪੈਸੇ ਫੜ ਕੇ ਰੋਣ ਲੱਗ ਗਿਆ ਤੇ ਉੱਚੀ ਉੱਚੀ ਧਾਹਾਂ ਮਾਰਨ ਲੱਗ ਗਿਆ ਤੇ ਵਾਪਸ ਫੇਰ ਰਾਜੇ ਲਵੇ ਆਇਆ। ਕਹਿੰਦਾ, ਰਾਜਾ ਸਾਹਿਬ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਪਤਾ ਨਹੀਂ ਸੀ ਵੀ ਇਹ ਚੰਦਨ ਦੇ ਰੁੱਖ ਦੀ ਇੰਨੀ ਕੀਮਤ ਹੈ, ਮੈਨੂੰ ਇਹ ਬਾਗ ਇੱਕ ਦੁਬਾਰੇ ਦਿੱਤਾ ਜਾਵੇ। ਤਾਂ ਰਾਜਾ ਕਹਿੰਦਾ ਵੀ ਇਨਸਾਨ ਲਵੇ ਸਮਾਂ ਇੱਕ ਵਾਰੀ ਮਿਲਦਾ, ਇਹ ਵਾਰ-ਵਾਰ ਨਹੀਂ ਮਿਲਦਾ। ਇਸ ਤਰ੍ਹਾਂ ਜਿਹੜੀ ਆਪਣੀ ਜ਼ਿੰਦਗੀ ਹੈ, ਇਹ ਵਾਰ-ਵਾਰ ਨਹੀਂ ਆਉਂਦੀ, ਇੱਕ ਵਾਰੀ ਆਉਂਦੀ ਹੈ, ਨਾ ਕਿ ਵਾਰ-ਵਾਰ ਦਿੰਦਾ। ਆਖਰ ਸਾਹਾਂ ਤੇ ਆਪਾਂ ਪਰਮਾਤਮਾ ਤੋਂ ਥੋੜ੍ਹਾ ਜਿਹਾ ਹੋਰ ਸਮਾਂ ਮੰਗਦੇ ਹਾਂ ਵੀ ਸਾਨੂੰ ਹੋਰ ਸਮਾਂ ਦਿੱਤਾ ਜਾਵੇ, ਲੇਕਿਨ ਉਦੋਂ ਆਪਣੀ ਕੋਈ ਵੱਸ ਨਹੀਂ ਚੱਲਦੀ ਤੇ ਉਹ ਸਮਾਂ ਫਿਰ ਆਪਾਂ ਨੂੰ ਦੁਬਾਰੇ ਨਹੀਂ ਮਿਲਦਾ। ਇਹ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਵੀ ਜਿਹੜਾ ਸਮਾਂ ਇਨਸਾਨ ਨੂੰ ਮਿਲਦਾ ਉਹ ਇੱਕ ਵਾਰੀ ਹੀ ਮਿਲਦਾ। ਸਭ ਕਾਸੇ ਦਾ ਸਮਾਂ ਇੱਕ ਵਾਰੀ ਮਿਲਦਾ, ਪੜ੍ਹਾਈ ਦਾ, ਕਮਾਈ ਕਰਨ ਦਾ, ਪਰਮਾਤਮਾ ਦਾ ਨਾਂ ਲੈਣ ਦਾ, ਵੀ ਇਹ ਸਮਾਂ ਵਾਰ-ਵਾਰ ਨਹੀਂ ਆਉਂਦਾ। ਮੈਂ ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ।